महाअभिषेक, महाअभिषेक आ गया। महाअभिषेक, महाअभिषेक, महाअभिषेक आ गया। महाअभिषेक, महाअभिषेक, महाअभिषेक आ ਗਿਆ। महाअभिषेक, महाअभिषेक, महाअभिषेक आ गया। महाअभिषेक आ गया है तुझको छुड़ाने को। अभिषेक आ गया है तुझको छुड़ाने को। यीशु मसीह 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 आ गया है हाँ, तुझको छुड़ाने को।
ਦੋਨੋਂ ਹੱਥ ਉਠਾਓ, ਦੋਨੋਂ ਹੱਥਾਂ ਨੂੰ ਸਿੱਧਾ ਆਸਮਾਨ ਨੂੰ ਉਠਾਓ, ਬੋਲੋ, ਪਿਤਾ ਪਰਮੇਸ਼ਵਰ, ਪਵਿੱਤਰ ਆਤਮਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਸਵਾਗਤ ਕਰਦੇ ਹਾਂ। ਯੀਸ਼ੂ ਮਸੀਹ ਦੇ ਜ਼ਿੰਦਾ ਨਾਮ 'ਚ ਮੈਂ ਪ੍ਰਾਰਥਨਾ ਕਰਦਾ ਹਾਂ। ਯੀਸ਼ੂ ਮਸੀਹ, ਤੇਰਾ ਲਹੂ ਸਾਰੇ ਪਾਪਾਂ ਤੋਂ ਧੋ ਕੇ ਸ਼ੁੱਧ ਕਰਦਾ ਹੈ। ਯਿਸੂ ਦਾ ਲਹੂ ਮੈਂ ਆਪਣੇ ਆਪ ਤੇ ਲੈ ਕੇ ਆਉਣਾ। ਮੇਰਾ ਰੂਹ, ਜਿਸਮ, ਜਾਨ, ਪ੍ਰਾਣ ਯਿਸੂ ਤੇਰੇ ਲਹੂ ਦੁਆਰਾ ਧੁਲ ਕੇ ਨਵਾਂ ਹੋ ਜਾਵੇ। ਇਸ ਪੂਰੇ ਪੰਡਾਲ ਦੇ ਉੱਪਰ ਯਿਸੂ ਦਾ ਲਹੂ ਲਾਉਨੇ ਆ। ਪਵਿੱਤਰ ਆਤਮਾ, ਤੁਹਾਡਾ ਅਧਿਕਾਰ ਮੇਰੇ ਤੇ ਹੋਵੇ। ਆਇਓ ਸਾਰੀ ਕਲੀਸਿਆ ਦੇ ਉੱਪਰ ਪਵਿੱਤਰ ਆਤਮਾ ਤੇਰਾ ਅਧਿਕਾਰ, ਨਿਯੰਤਰਣ, ਕੰਟਰੋਲ ਹੋਵੇ। ਪਿਤਾ ਪਰਮੇਸ਼ਵਰ, ਯਿਸੂ ਮਸੀਹ ਦੇ ਨਾਮ 'ਚ ਅਸੀਂ ਪ੍ਰਾਰਥਨਾ ਕਰਦੇ ਹਾਂ। ਪਿਤਾ ਪਰਮੇਸ਼ਵਰ, ਪਵਿੱਤਰ ਆਤਮਾ ਦੀ ਸਹਾਇਤਾ ਵਿੱਚ ਅਸੀਂ ਪ੍ਰਾਰਥਨਾ ਕਰਦੇ ਹਾਂ। ਹੇ ਪਰਮੇਸ਼ਵਰ, ਆਪਣੀ ਕਿਰਪਾ ਦੇ ਅਨੁਸਾਰ ਮੇਰੇ ਉੱਤੇ ਦਇਆ ਕਰ। ਆਪਣੀਆਂ ਰਹਿਮਤਾਂ ਦੀ, ਆਪਣੀ ਵੱਡੀ ਰਹਿਮਤ ਦੁਆਰਾ ਮੇਰੇ ਪਾਪ, ਮੇਰੇ ਅਪਰਾਧ ਮਿਟਾ ਦੇ। ਮੇਰੀ ਬਦੀ ਤੋਂ ਮੈਨੂੰ ਚੰਗੀ ਤਰ੍ਹਾਂ ਧੋ, ਪਾਪ ਤੋਂ ਮੈਨੂੰ ਸ਼ੁੱਧ ਕਰ, ਕਿਉਂ ਜੋ ਮੈਂ ਆਪਣੇ ਅਪਰਾਧ ਜਾਣਦਾ, ਮੇਰਾ ਪਾਪ ਸਦਾ ਮੇਰੇ ਸਾਹਮਣੇ ਹੈ। ਮੈਂ ਤੇਰਾ ਹਾਂ, ਤੇਰਾ ਹੀ ਪਾਪ ਕੀਤਾ।
ਅਤੇ ਤੇਰੀ ਨਿਗਾਹ ਵਿੱਚ ਇਹ ਬੁਰਿਆਈ ਕੀਤੀ, ਤਾਂ ਜੋ ਤੂੰ ਆਪਣੇ ਫੈਸਲੇ ਵਿੱਚ ਧਰਮੀ ਠਹਿਰੇਂ ਅਤੇ ਆਪਣੇ ਨਿਆਂ ਵਿੱਚ ਤੂੰ ਸਾਫ਼ ਨਿਕਲੇਂ। ਵੇਖ, ਮੈਂ ਬਦੀ ਵਿੱਚ ਜੰਮਿਆ ਅਤੇ ਪਾਪ ਵਿੱਚ ਮੇਰੀ ਮਾਤਾ ਨੇ ਮੈਨੂੰ ਕੁੱਖ ਵਿੱਚ ਲਿਆ। ਵੇਖ, ਤੂੰ ਅੰਦਰਲੀ ਸੱਚਾਈ ਚਾਹੁੰਦਾ ਹੈ ਅਤੇ ਗੁਪਤ ਮਨ ਵਿੱਚ ਮਿਲੇਗਾ। ਜੂਫੇ ਨਾਲ ਮੈਨੂੰ ਪਾਕ ਕਰ, ਤਾਂ ਮੈਂ ਸ਼ੁੱਧ ਹੋ ਜਾਵਾਂਗਾ। ਮੈਨੂੰ ਧੋ, ਤਾਂ ਮੈਂ ਬਰਫ਼ ਨਾਲੋਂ ਵੀ ਚਿੱਟਾ ਹੋ ਜਾਵਾਂਗਾ। ਮੈਨੂੰ ਖੁਸ਼ੀ ਅਤੇ ਆਨੰਦ ਸੁਣਾ, ਤਾਂ ਜੋ ਉਹ ਹੱਡੀਆਂ ਜਿਨ੍ਹਾਂ ਨੂੰ ਤੈਂ ਤੋੜ ਦਿੱਤਾ, ਬਾਗ-ਬਾਗ ਹੋਣ। ਮੇਰੇ ਪਾਪਾਂ ਵੱਲੋਂ ਮੂੰਹ ਫੇਰ ਲੈ, ਮੇਰੀਆਂ ਸਾਰੀਆਂ ਬਦੀਆਂ ਨੂੰ ਮਿਟਾ ਦੇ। ਹੇ ਪਰਮੇਸ਼ਵਰ, ਮੇਰੇ ਲਈ ਇੱਕ ਪਵਿੱਤਰ ਮਨ ਉਤਪੰਨ ਕਰ, ਮੇਰੇ ਅੰਦਰ ਨਵੇਂ ਸਿਰੇ ਤੋਂ ਸਥਿਰ ਆਤਮਾ ਵੀ। ਮੈਨੂੰ ਆਪਣੇ ਹਜ਼ੂਰੋਂ ਨਾ ਧੱਕ, ਆਪਣਾ ਪਵਿੱਤਰ ਆਤਮਾ ਮੈਥੋਂ ਨਾ ਲੈ। ਆਪਣੀ ਮੁਕਤੀ ਦੀ ਖੁਸ਼ੀ ਮੈਨੂੰ ਮੋੜ ਦੇ ਅਤੇ ਆਪਣੇ ਪਰਮ ਆਤਮਾ ਨਾਲ, ਪਵਿੱਤਰ ਆਤਮਾ ਨਾਲ ਮੈਨੂੰ ਸੰਭਾਲ।
ਮਹਾਅਭਿਸ਼ੇਕ, ਮਹਾਅਭਿਸ਼ੇਕ।
ਮੈਨੂੰ ਖੁਸ਼ੀ ਅਤੇ ਆਨੰਦ ਸੁਣਾ, ਤਾਂ ਜੋ ਉਹ ਹੱਡੀਆਂ ਜਿਨ੍ਹਾਂ ਨੂੰ ਤੈਂ ਤੋੜ ਦਿੱਤਾ, ਬਾਗ-ਬਾਗ ਹੋਣ। ਮੇਰੇ ਪਾਪਾਂ ਵੱਲੋਂ ਮੂੰਹ ਫੇਰ ਲੈ, ਮੇਰੀ ਸਾਰੀਆਂ ਬਦੀਆਂ ਨੂੰ ਮਿਟਾ ਦੇ। ਹੇ ਪਰਮੇਸ਼ਵਰ, ਮੇਰੇ ਲਈ ਇੱਕ ਪਵਿੱਤਰ ਮਨ ਉਤਪੰਨ ਕਰ, ਮੇਰੇ ਅੰਦਰ ਨਵੇਂ ਸਿਰੇ ਤੋਂ ਸਥਿਰ ਆਤਮਾ ਵੀ। ਮੈਨੂੰ ਆਪਣੇ ਹਜ਼ੂਰੋਂ ਨਾ ਧੱਕ, ਆਪਣਾ ਪਵਿੱਤਰ ਆਤਮਾ ਮੈਥੋਂ ਨਾ ਲੈ। ਆਪਣੀ ਮੁਕਤੀ ਦੀ ਖੁਸ਼ੀ ਮੈਨੂੰ ਮੋੜ ਦੇ ਅਤੇ ਆਪਣੇ ਪਰਮ ਆਤਮਾ ਨਾਲ, ਪਵਿੱਤਰ ਆਤਮਾ ਨਾਲ ਮੈਨੂੰ ਸੰਭਾਲ। ਤਦ ਮੈਂ ਅਪਰਾਧੀਆਂ ਨੂੰ ਤੇਰੇ ਰਾਹ ਸਿਖਾਵਾਂਗਾ ਅਤੇ ਪਾਪੀ ਤੇਰੇ ਵੱਲ ਮੁੜਨ। ਪਰਮੇਸ਼ਵਰ, ਹੇ ਮੇਰੇ ਮੁਕਤੀ ਦੇ ਪਰਮੇਸ਼ਵਰ, ਮੈਨੂੰ ਖੂਨ ਦੇ ਦੋਸ਼ ਤੋਂ ਛੁਡਾ, ਤਾਂ ਮੇਰੀ ਰਸਨਾ, ਤਾਂ ਮੇਰੀ ਆਤਮਾ, ਮੇਰੀ ਰੂਹ ਤੇਰੇ ਧਰਮ ਦਾ ਜੈ ਜੈਕਾਰ ਕਰੇਗੀ। ਹੇ ਪ੍ਰਭੂ, ਮੇਰੇ ਬੁੱਲ੍ਹਾਂ ਨੂੰ ਖੋਲ੍ਹ ਦੇ, ਤਾਂ ਮੇਰਾ ਮੂੰਹ ਤੇਰੀ ਉਸਤਤ ਸੁਣਾਵੇਗਾ। ਤੂੰ ਤਾਂ ਬਲੀਦਾਨ ਨਾਲ ਪ੍ਰਸੰਨ ਨਹੀਂ ਹੁੰਦਾ, ਨਹੀਂ ਤਾਂ ਮੈਂ ਉਹ ਦਿੰਦਾ। ਹੋਮ ਬਲੀ ਤੋਂ ਤੂੰ ਖੁਸ਼ ਨਹੀਂ ਹੁੰਦਾ। ਪਰਮੇਸ਼ਵਰ ਦਾ ਬਲੀਦਾਨ ਟੁੱਟਾ ਹੋਇਆ ਆਤਮਾ ਹੈ। ਪਰਮੇਸ਼ਵਰ ਦਾ ਬਲੀਦਾਨ ਟੁੱਟਾ ਹੋਇਆ ਆਤਮਾ ਹੈ। ਹੇ ਪਰਮੇਸ਼ਵਰ, ਟੁੱਟੇ ਅਤੇ ਆਜ਼ਿਜ਼ ਦਿਲ ਨੂੰ ਤੂੰ ਤੁੱਛ ਨਾ ਜਾਣੇਗਾ। ਆਪਣੀ ਕਿਰਪਾ ਨਾਲ ਸਿਯੋਨ ਦਾ ਭਲਾ ਕਰ ਅਤੇ ਯਰੂਸ਼ਲਮ ਦੀਆਂ ਹੱਦਾਂ ਨੂੰ ਬਣਾ ਦੇ। ਤਦ ਤੂੰ ਧਰਮ ਦਿਆਂ ਬਲੀਦਾਨਾਂ ਵਿੱਚ ਪ੍ਰਸੰਨ ਹੋਵੇਂਗਾ, ਅਰਥਾਤ ਹੋਮ ਅਤੇ ਪੂਰੀ ਹੋਮ ਬਲੀ ਵਿੱਚ। ਤਦ ਉਹ ਤੇਰੀ ਜਗਵੇਦੀ ਉੱਤੇ ਪਵਿੱਤਰ ਬਲੀਦਾਨ ਚੜ੍ਹਾਉਣਗੇ। ਪਰਮੇਸ਼ਵਰ, ਮੈਂ ਤੇਰੇ ਚਰਨਾਂ ਵਿੱਚ ਆਪਣੀ ਆਤਮਾ, ਜਾਨ, ਪ੍ਰਾਣ ਪੂਰੀ ਤਰ੍ਹਾਂ ਨਾਲ ਹਾਂ, ਯਿਸੂ ਦੇ ਨਾਮ। ਸਭ ਬੋਲੋ ਆਮੀਨ। ਤਾਲੀ ਮਾਰੋ ਪਵਿੱਤਰ ਆਤਮਾ ਲਈ ਜ਼ੋਰ ਸੇ। Thank you, Master. पवित्र आत्मा, तेरा स्वागत हो। के लहू में सब जन तेरे लहू से धुलकर नए हो जाएं यीशु के नाम से। बोलो आमीन। अपने स्थान।
ਸੋ ਅੱਜ ਸ਼ਬਦ ਤੇ ਸਾਨੂੰ ਪਰਮੇਸ਼ਰ ਪਿਤਾ ਨੇ ਤੁਹਾਨੂੰ ਮੈਸੇਜ ਮਿਲਿਆ ਔਰ ਅੱਜ ਸਿਰਲੇਖ ਇਹ ਹੈ ਕਿ ਅਬਰਾਹਮ ਨੇ ਆਪਣੇ ਇਕਲੌਤੇ ਪੁੱਤਰ ਇਸਹਾਕ ਦਾ ਕਤਲ ਕਿਉਂ ਕੀਤਾ? ਸੋ ਜਦੋਂ ਮੈਂ ਇਹ ਮੈਸੇਜ ਪਾਇਆ ਔਰ ਮਲਟੀਮੀਡੀਆ ਤੇ ਵੀ ਗਿਆ, ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ, ਸਭ ਜਗ੍ਹਾ ਤੇ, ਤੇ ਬਹੁਤ ਸਾਰੇ ਜਿਹੜੇ ਲੋਕਾਂ ਦੇ ਕੁਝ ਕਮੈਂਟ ਹੈ, ਕਹਿੰਦੇ ਅਬਰਾਹਮ ਕਾਤਲ ਨਹੀਂ ਸੀ ਤੇ ਕਤਲ ਸ਼ਬਦ ਕਹਿੰਦੇ ਸਹੀ ਨਹੀਂ ਹੈਗਾ। ਸੋ ਅੱਜ ਮੈਂ ਦੱਸਿਆ ਸੀ ਕਿ ਐਤਵਾਰ, ਅੱਜ 2 ਜੂਨ 2024। ਥੋੜ੍ਹੀ ਆਵਾਜ਼ ਘੱਟ ਕਰ ਦਿਓ। Thank you Jesus Christ, hallelujah. ਸੋ ਅੱਜ ਆਪਾਂ ਇਹ ਗੂੜ੍ਹਾ ਭੇਤ, ਇਹ ਸ਼ਬਦ ਪਵਿੱਤਰ ਆਤਮਾ ਵੱਲੋਂ ਦਿੱਤਾ ਗਿਆ ਕਿ ਅਬਰਾਹਮ ਨੇ ਆਪਣੇ ਇਕਲੌਤੇ ਪੁੱਤਰ ਇਸਹਾਕ ਦਾ ਕਤਲ ਕਿਉਂ ਕੀਤਾ। ਇਹ ਕਤਲ ਸ਼ਬਦ ਰੀਅਲ 'ਚ ਜੋ ਸ਼ਬਦ ਹੈ, ਉਹੀ ਸ਼ਬਦ ਹੈ, ਪਰ ਵਚਨ ਜਦੋਂ ਬਾਈਬਲ ਨੂੰ ਪਵਿੱਤਰ ਆਤਮਾ ਦੀਆਂ ਅੱਖਾਂ ਨਾਲ ਪੜ੍ਹਾਂਗੇ ਤੇ ਸਾਨੂੰ ਕੱਲੇ ਕੱਲੇ ਸ਼ਬਦ ਪੂਰੀ ਤਰ੍ਹਾਂ ਨਾਲ ਸਾਫ਼ ਸਮਝ ਆਉਣਗੇ। ਔਰ ਅੱਜ ਆਪਾਂ ਸਿੱਖਾਂਗੇ ਔਰ ਆਪਾਂ ਅੱਗੇ ਵਧਾਂਗੇ। ਹੱਥ ਉਠਾ ਕੇ ਬੋਲੋ ਹਾਲੇਲੂਇਆ। ਅਬਰਾਹਮ ਨੇ ਆਪਣੇ ਇਕਲੌਤੇ ਪੁੱਤਰ ਇਸਹਾਕ ਦਾ ਕਤਲ ਕਿਉਂ ਕੀਤਾ? ਔਰ ਪ੍ਰਭੂ ਭੋਜ ਯੀਸ਼ੂ ਮਸੀਹ ਦੇ ਨਾਲ ਅੱਜ ਆਪਾਂ ਉਹ ਸਵਰਗੀ ਭੋਜਨ ਵੀ ਛਕਣਾ ਆ। ਸੋ ਅਗਰ ਤੁਸੀਂ ਸ਼ਾਂਤੀ ਨਾਲ ਇਕਾਗਰ ਚਿੱਤ ਹੋ ਕੇ ਸੁਣੋਗੇ, ਆਪਾਂ ਜਲਦੀ ਫ੍ਰੀ ਹੋ ਜਾਣਾ। ਇੱਕ ਜ਼ਰੂਰੀ ਅਨਾਉਂਸਮੈਂਟ ਹੈ। ਕਿਹੜਾ ਬੰਦਾ ਚਾਹੁੰਦਾ ਆ ਕਲੀਸਿਆ ਦੇ ਵਿੱਚੋਂ ਕਿ ਮੇਰੇ ਲਈ ਭਵਿੱਖਬਾਣੀ ਹੋਵੇ, ਪਰਮੇਸ਼ਵਰ ਮੇਰਾ ਨਾਮ ਲੈ ਕੇ ਗੱਲ ਕਰੇ ਜਾਂ ਮੇਰੇ ਪਰਿਵਾਰ ਦੇ ਨਾਲ ਗੱਲ ਕਰੇ, ਜਾਂ ਮੈਂ ਚਾਹੁੰਦਾ ਕਿ ਰੱਬ ਦੀ ਯੋਜਨਾ ਕੀ ਆ, ਭਵਿੱਖਬਾਣੀ ਮੇਰੇ ਪਰਿਵਾਰ ਲਈ, ਮੇਰੇ ਵਾਸਤੇ ਹੋਵੇ, ਕੌਣ ਚਾਹੁੰਦਾ ਉਹ ਹੱਥ ਉਠਾਓ। ਚਾਹੁੰਦੇ ਸਾਰੇ ਨੇ, ਪਰ ਹੱਥ ਉਠਾਉਣਾ ਔਖਾ ਲੱਗਦਾ ਨਾ। ਇੱਕ ਆਪਣੇ ਆਪ ਲਈ ਤਾਲੀ ਮਾਰੋ ਜ਼ੋਰ ਦੇ ਨਾਲ। ਸੋ ਅਗਲੇ ਐਤਵਾਰ 10 ਵਜੇ ਤੋਂ ਲੈ ਕੇ 11 ਵਜੇ ਤੱਕ ਇਹ ਪੂਰਾ 1 ਘੰਟਾ ਹੋਣਾ ਭਵਿੱਖਬਾਣੀ ਸੈਸ਼ਨ ਹੈ, 10 ਤੋਂ ਲੈ ਕੇ 11 ਵਜੇ ਤੱਕ। ਬੋਲੋ, 10 ਤੋਂ 11 ਵਜੇ ਤੱਕ ਪੂਰਾ 1 ਘੰਟਾ ਇਹ ਪੂਰਾ ਸੈਸ਼ਨ ਹੋਏਗਾ ਭਵਿੱਖਬਾਣੀ ਦਾ, ਜਿਹਦੇ ਵਿੱਚ ਪਰਮੇਸ਼ਵਰ ਜਿਹੜੇ ਸਹੀ ਸਮੇਂ ਤੇ ਆਉਣਗੇ, ਉਹਨਾਂ ਨਾਲ ਗੱਲਬਾਤ ਕਰਨਗੇ ਔਰ ਤੁਸੀਂ ਸੱਚਮੁੱਚ ਪਰਮੇਸ਼ਵਰ ਦੀ ਮਹਾਨ ਯੋਜਨਾ ਨੂੰ ਜਾਣੋਗੇ ਅਤੇ ਅੱਗੇ ਵਧੋਗੇ। ਔਰ 11 ਤੋਂ 11:30 ਦੇ ਵਿੱਚ ਗਵਾਹੀਆਂ ਹੋਣਗੀਆਂ।
ਉਸ ਤੋਂ ਬਾਅਦ ਵਚਨ ਦੀ ਸੇਵਾ ਤੇ ਸਾਰਿਆਂ ਵਾਸਤੇ ਪ੍ਰਾਰਥਨਾ। ਸੋ ਕੋਸ਼ਿਸ਼ ਇਹ ਰਹੂਗੀ ਕਿ ਆਪਾਂ ਜਿੰਨਾ ਜਲਦੀ ਹੋ ਸਕੇ 12 ਵਜੇ ਤੱਕ ਸਭਾ ਨੂੰ ਸਮਾਪਤ ਕਰ ਸਕੀਏ, ਕਿਉਂ ਗਰਮੀ ਜ਼ਿਆਦਾ ਆ। ਇਸ ਕਰਕੇ ਇਹ ਥੋੜਾ ਸੁਧਾਰ ਕਰਨਾ ਪਵਿੱਤਰ ਆਤਮਾ ਨੇ ਦੱਸਿਆ ਸੀ ਕਿ ਇਸ ਤਰ੍ਹਾਂ ਤੁਸੀਂ ਕਰ ਸਕਦੇ ਹੋ ਤੇ ਜ਼ਿਆਦਾ ਵਧੀਆ ਹੋਊਗਾ। ਸੋ ਇਸ ਕਰਕੇ ਜਿੰਨਾ ਜਲਦੀ ਆਵਾਂਗੇ, ਉਨੀ ਜਲਦੀ ਬਰਕਤ ਪਾਵਾਂਗੇ। ਔਰ 10 ਤੋਂ 11 ਭਵਿੱਖਬਾਣੀ ਦਾ ਇਹ ਸੈਮੀਨਾਰ ਹੋਇਆ ਕਰਨਾ ਹਰ ਐਤਵਾਰ। ਉਸ ਤੋਂ ਬਾਅਦ ਗਵਾਹੀਆਂ, ਫਿਰ ਵਚਨ ਦੀ ਸੇਵਕਾਈ, ਸਾਰਿਆਂ ਵਾਸਤੇ ਲੇ ਹੈਂਡ ਹੋਣਾ। ਜਿਹੜੇ ਲੋਕ ਨਵੇਂ ਨੇ, ਪਹਿਲੀ ਵਾਰ ਆਏ ਨੇ, ਉਹ ਜ਼ਰੂਰ ਮੈਨੂੰ ਮਿਲਣਗੇ। ਇੱਕ ਹਦਾਇਤ ਆ, ਇਹ ਸਮਾਂ ਚੇਂਜ ਹੋ ਗਿਆ ਹੁਣ, ਆਪਾਂ ਨੂੰ ਪਤਾ ਸਾਰੇ ਕਿ ਗਰਮੀ ਸ਼ੁਰੂ ਹੋ ਚੁੱਕੀ ਹੈ ਔਰ ਇਹਦੇ ਵਿੱਚ ਬਹੁਤ ਸਾਰੀ ਬਿਮਾਰੀ ਵੀ ਫੈਲਦੀ ਹੈ, ਹੈਜ਼ਾ, ਪੇਟ ਦੀਆਂ ਬਿਮਾਰੀਆਂ, ਹੋਰ ਤਰ੍ਹਾਂ ਦੀਆਂ ਸਮੱਸਿਆਵਾਂ, ਡੇਂਗੂ, ਵਾਇਰਲ ਬੁਖਾਰ, ਇਨਫੈਕਸ਼ਨ ਦੇ ਨਾਲ ਬੁਖਾਰ ਹੁੰਦਾ, ਟਾਈਫਾਇਡ। ਸੋ ਇਹਦੇ ਲਈ ਜਿੱਦਾਂ ਬਾਈਬਲ ਸਾਨੂੰ ਸਿਖਾਉਂਦੀ ਹੈ ਕਿ ਸਾਡਾ ਪਰਮੇਸ਼ਵਰ ਸਫਾਈ ਦਾ ਪਰਮੇਸ਼ਵਰ, ਖੁਦਾ ਸਫਾਈ ਨੂੰ ਪਸੰਦ ਕਰਦਾ ਆ। ਸੋ ਇੱਕ ਹਦਾਇਤ ਹੈ ਬੀਬੀਆਂ ਵਾਸਤੇ, ਭਾਈਆਂ ਵਾਸਤੇ, ਸਾਰਿਆਂ ਵਾਸਤੇ ਹੀ ਹੈ ਕਿ ਜਦੋਂ ਖਾਣਾ ਬਣਾਉਂਦੇ ਹੋ, ਸਾਬਣ ਨਾਲ ਚੰਗੀ ਤਰ੍ਹਾਂ ਹੱਥ ਧੋਣੇ ਆ ਖਾਣਾ ਰੋਟੀ ਬਣਾਉਣ ਤੋਂ ਪਹਿਲਾਂ। ਭਾਂਡੇ, ਖਾਣਾ, ਖਾਣ ਪੀਣ ਦੀ ਵਸਤੂਆਂ ਨੂੰ ਢੱਕ ਕੇ ਰੱਖੋ, ਮੱਖੀ ਨਾ ਬੈਠੇ। ਖਾਣਾ ਬਣਾਉਣ ਤੋਂ ਪਹਿਲਾਂ ਤੇ ਖਾਣਾ ਖਾਣ ਤੋਂ ਪਹਿਲਾਂ ਇਹ ਹਦਾਇਤ ਹੈ। ਔਰ ਦੂਜੀ ਹਦਾਇਤ ਹੈ ਕਿ ਤੁਹਾਡੇ ਘਰਾਂ 'ਚ ਕੂਲਰਾਂ 'ਚ ਪਾਣੀ ਨਾ ਖੜਾ ਹੋਵੇ। ਫਰਿੱਜ ਦੇ ਵਿੱਚ ਇੱਕ ਥੱਲੇ ਟਰੇ ਲੱਗੀ ਹੁੰਦੀ, ਉਹ 'ਚ ਪਾਣੀ ਹੁੰਦਾ ਆ, ਔਰ ਉਹ ਸਾਫ਼ ਪਾਣੀ 'ਚ ਮੱਛਰ ਪੈਦਾ ਹੁੰਦਾ ਤੇ ਮੱਛਰ ਜਿਹਨੂੰ ਕੱਟ ਲੈਂਦਾ ਆ, ਜੇ ਡੇਂਗੂ ਵਾਲੇ ਨੂੰ ਮੱਛਰ ਨੇ ਕੱਟ ਲਿਆ, ਉਹ ਵਾਇਰਸ ਖਿੱਚ ਲੈਂਦਾ ਆ ਤੇ ਦੂਜੇ 'ਚ ਵਾਇਰਸ ਇੰਪਾਰਟ ਕਰਦਾ ਆ। ਇੱਕ ਤੋਂ ਦੂਜੇ ਨੂੰ ਇਨਫੈਕਸ਼ਨ ਹੋ ਜਾਂਦੀ ਹੈ। ਇਸ ਕਰਕੇ ਹੁਣ ਮੂਹਰੇ ਮੌਸਮ ਚੇਂਜ ਹੋਣਾ, ਬਾਰਿਸ਼ਾਂ ਦੇ ਵੀ ਦਿਨ ਚੱਲਣੇ ਆ, ਕਿਤੇ ਵੀ ਸਾਫ਼ ਪਾਣੀ ਖੜਾ ਨਾ ਹੋਵੇ ਤੁਹਾਡੇ ਘਰਾਂ 'ਚ, ਪਤੀਲਿਆਂ 'ਚ, ਬਾਹਰ ਜਿਹੜੇ ਪਏ ਹੁੰਦੇ ਆ, ਆਪਾਂ ਦੇਖਦੇ ਹੀ ਨਹੀਂ, ਗੌਰ ਨਹੀਂ ਕਰਦੇ। ਪਰ ਉਹਦੇ ਵਿੱਚ ਇਹ ਗੌਰ ਜ਼ਰੂਰੀ ਹੈ ਕਿ ਉਹ ਪਾਣੀ ਤੁਹਾਡਾ ਰੋਜ਼ ਬਦਲੀ ਹੋਣਾ ਚਾਹੀਦਾ, ਉਹ ਡੋਲ੍ਹਣਾ ਹੈ ਪਾਣੀ, ਉਹਨੂੰ ਸਾਫ਼ ਕਰਨਾ ਬਰਤਨ ਨੂੰ। ਗੱਲ ਸਮਝ ਆ ਰਹੀ? ਸਫਾਈ ਦਾ ਬੜਾ ਧਿਆਨ ਰੱਖਣਾ ਹੈਗਾ। ਮੱਖੀ ਜਿਹੜੀ ਹੈ, ਉਹਨੇ ਗੰਦਗੀ ਤੇ ਬਹਿਣਾ ਆ, ਤੇ ਉਸੇ ਮੱਖੀ ਦੇ ਪੈਰਾਂ ਦੇ ਨਾਲ ਜਿਹੜੇ ਕੀਟਾਣੂ ਨੇ ਗੰਦਗੀ ਵਾਲੇ, ਉਹ ਤੁਹਾਡੇ ਬਰਤਨਾਂ ਤੇ ਬੈਠਦੀਆਂ ਨੇ, ਤੁਹਾਡੇ ਖਾਣੇ ਤੇ ਬਹਿੰਦੀਆਂ ਨੇ। ਉਹੀ ਇਨਫੈਕਸ਼ਨ ਤੁਹਾਡੇ ਪੇਟ ਜਾ ਕੇ ਉਹਨੇ ਹੈਜ਼ਾ ਕਰਨਾ, ਬਿਮਾਰ ਕਰਨਾ, ਲੂਜ਼ ਮੋਸ਼ਨ, ਪੇਟ ਦੀਆਂ ਬਿਮਾਰੀਆਂ, ਕਮਜ਼ੋਰੀ, ਬੜੇ ਤਰ੍ਹਾਂ ਦੇ ਰੋਗ ਜਿਹੜੇ ਨੇ ਲੱਗਦੇ ਨੇ। ਇਸ ਕਰਕੇ ਕੁਝ ਹਦਾਇਤਾਂ ਨੇ, ਸਹੀ, ਸਾਦਾ, ਸਾਫ਼, ਘਰ 'ਚ ਬਣਿਆ ਹੋਇਆ ਖਾਣਾ ਹੀ ਤੁਸੀਂ ਖਾਓ, ਇਹ ਜ਼ਿਆਦਾ ਵਧੀਆ। ਸੋ ਜਿਹੜਾ ਪੈਕਿੰਗ ਵਾਲਾ ਫੂਡ ਹੈ, ਕੋਲਡ ਡਰਿੰਕ ਵਗੈਰਾ, ਪਰਹੇਜ਼ ਕਰੋ। ਕਿ ਹੁਣ ਨਿੰਬੂ ਪਾਣੀ, ਕੱਚੀ ਲੱਸੀ ਜਿਹੜੀ ਹੈ ਦੁੱਧ ਦੀ ਬਣਾ ਕੇ ਉਹ ਪੀਓ, ਤੁਹਾਡੀ ਸਿਹਤ ਵਾਸਤੇ ਜ਼ਿਆਦਾ ਵਧੀਆ, ਨਾਲੇ ਸਸਤੀ ਹੈ। ਸੋ ਇੱਕ ਦੂਜੇ ਨੂੰ ਸਿਖਾਓ ਇਹ ਗੱਲਾਂ ਨੇ। ਤੁਹਾਡੇ ਘਰ 'ਚ ਰਿਸ਼ਤੇਦਾਰ ਆਉਂਦੇ ਨੇ, ਲੋਕ ਆਉਂਦੇ ਨੇ, ਤੁਸੀਂ ਕਿਸੇ ਕੋਲ ਜਾਂਦੇ ਹੋ, ਇਹ ਗੱਲ ਜ਼ਰੂਰ ਸਿਖਾਓ। ਗਰੀਬੀ ਨਾ ਜਾਣ ਦਾ ਇੱਕ ਇਹ ਬਹੁਤ ਵੱਡਾ ਕਾਰਨ ਹੈ ਕਿ ਸਫਾਈ ਦਾ ਨਾ ਹੋਣਾ। ਸਫਾਈ ਦਾ ਨਾ ਹੋਣਾ ਹੀ ਬਹੁਤ ਵੱਡਾ ਕਾਰਨ ਹੈ ਤੁਹਾਡੀ ਗਰੀਬੀ ਦਾ। ਬਾਥਰੂਮ ਤੁਹਾਡੇ ਸਾਫ਼ ਹੋਣੇ ਚਾਹੀਦੇ ਨੇ, ਪੂਰੀ ਤਰ੍ਹਾਂ ਸਾਫ਼ ਹੋਵੇ। ਘਰ 'ਚ ਵੀ ਜਦੋਂ ਬਾਥਰੂਮ ਇਸਤੇਮਾਲ ਕਰਦੇ ਹੋ, ਜਦੋਂ ਚਰਚ ਬਾਹਰ ਵੀ ਜਾਂਦੇ ਹੋ, ਤੇ ਬਾਥਰੂਮ 'ਚ ਇਸਤੇਮਾਲ ਕਰਨ ਤੋਂ ਬਾਅਦ ਪਾਣੀ ਡੋਲ੍ਹਣਾ ਭੁੱਲਣਾ ਨਹੀਂ ਹੈ, ਉਹਨੂੰ ਸਫਾਈ ਕਰੋ। ਇਹ ਹਦਾਇਤ ਹੈ। ਬਾਥਰੂਮ ਜਾਣ ਤੋਂ ਬਾਅਦ ਸਾਬਣ ਨਾਲ ਹੱਥ ਧੋਣੇ ਚੰਗੇ ਵਧੀਆ ਤਰੀਕੇ ਨਾਲ, ਔਰ ਤੁਹਾਡੇ ਬਾਥਰੂਮ ਦੇ ਅੱਗੇ ਸਾਬਣ ਪਈ ਹੋਣੀ ਚਾਹੀਦੀ ਹੈ, ਵਧੀਆ ਨਵੀਂ ਸਾਬਣ, ਸਾਫ਼। ਇਹ ਗੱਲਾਂ ਜ਼ਰੂਰੀ ਨੇ। ਇਹਦੇ ਨਾਲ ਅਗਰ ਪਰਮੇਸ਼ਰ ਦੇ ਲੋਕ ਆ, ਤਾਂ ਬਾਈਬਲ ਦੇ ਵਿੱਚ ਪਰਮੇਸ਼ਰ ਨੇ ਪਹਿਲਾ ਹੁਕਮ ਦਿੱਤਾ ਸੀ ਸਫਾਈ ਦਾ। ਬਾਈਬਲ ਪੜ੍ਹੋਗੇ ਧਿਆਨ ਨਾਲ, ਪਰਮੇਸ਼ਵਰ ਨੇ ਆਪ ਮੂਸਾ ਨੂੰ ਸਫਾਈ ਰੱਖਣ ਦਾ ਹੁਕਮ, ਆਦੇਸ਼ ਦਿੱਤਾ ਸੀ ਕਿ ਕਿਤੇ ਗੰਦਗੀ ਹੋਵੇ ਤੁਹਾਡੇ ਘਰਾਂ 'ਚ ਤੇ ਮੈਂ ਆਵਾਂ ਤੇ ਮੁੜ ਜਾਵਾਂ। ਇਸ ਕਰਕੇ ਭਾਵੇਂ ਘਰ ਕੱਚਾ ਹੋਵੇ, ਭਾਵੇਂ ਛੋਟਾ ਹੋਵੇ, ਪਰ ਉਹਦੀ ਸਫਾਈ ਹੋਣੀ ਚਾਹੀਦੀ ਹੈ। ਸੂਟ ਭਾਵੇਂ ਇੱਕੋ ਹੀ ਕਿਉਂ ਨਾ ਹੋਵੇ, ਇਹ ਮੈਂ ਸਕੂਲ ਸਿੱਖਿਆ ਸੀਗਾ ਕਿ ਧੋ ਕੇ ਪਾ ਲਓ ਪ੍ਰੈਸ ਕਰਕੇ, ਤੇ ਤੁਹਾਡੀ ਟੌਰ ਹੀ ਟੌਰ ਹੈ। ਸਫਾਈ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਜੋ ਮੈਂ ਤੁਹਾਨੂੰ ਦੱਸੀਆਂ ਹਦਾਇਤਾਂ, ਤੀਜੀ ਕਲਾਸ ਦੇ ਵਿੱਚ ਮੇਰੇ ਇੱਕ ਮਾਸਟਰ ਜੀ ਨੇ, ਹੰਸਰਾਜ ਨੇ, ਉਹਨਾਂ ਨੇ ਦੱਸਿਆ ਸੀਗਾ ਕਿ ਮੱਖੀਆਂ ਤੋਂ ਕਿਹੜੀ ਕਿਹੜੀ ਬਿਮਾਰੀ ਲੱਗਦੀ ਹੈ, ਸਫਾਈ ਕਰਨੀ ਚਾਹੀਦੀ ਹੈ। ਮੈਂ ਤੀਜੀ ਕਲਾਸ 'ਚ ਪੜ੍ਹਦਾ ਸੀਗਾ, ਉਸ ਦਿਨ ਤੋਂ ਲੈ ਕੇ ਗੱਲ ਦਿਮਾਗ 'ਚ ਵੜ ਗਈ ਔਰ ਮੰਨ ਲਈ। ਸੋ ਇਸ ਕਰਕੇ ਇਹ ਹਦਾਇਤਾਂ ਨੇ, ਇਹ ਮੰਨੋ ਤੇ ਦੂਜਿਆਂ ਨੂੰ ਵੀ ਦੱਸਿਆ ਕਰੋ। ਲੋਕ ਆਉਂਦੇ ਨੇ, ਤੁਸੀਂ ਜਾਂਦੇ ਹੋ, ਇਹ ਗੱਲ ਜ਼ਰੂਰ ਦੱਸੋ। ਅਗਰ ਤੁਹਾਨੂੰ ਜਾਣ ਦਾ ਮੌਕਾ ਮਿਲਦਾ ਹੈ, ਭਾਵੇਂ ਕੋਈ ਵੀ ਧਾਰਮਿਕ ਸਥਾਨ ਹੈ, ਕਿਤੇ ਘਰ ਜਾਂਦੇ ਹੋ, ਅਗਰ ਸਾਬਣ ਬਾਥਰੂਮ ਤੇ ਨਹੀਂ ਹੁੰਦੀ ਨਾ, ਮੈਂ ਕਹਿੰਦਾ ਤੁਸੀਂ 10 ਰੁਪਏ ਟਿੱਕੀ ਲੈ ਕੇ ਰੱਖ ਕੇ ਆਓ। ਇਹ ਆਦਤਾਂ ਪਾਓ, ਇਹ ਜ਼ਰੂਰੀ ਹੈ। ਸੋ ਇਸ ਕਰਕੇ ਪਰਮੇਸ਼ਵਰ ਜਿਹੜਾ ਹੈਗਾ ਆਪਣੇ ਲੋਕਾਂ ਦੇ ਨਾਲ ਪ੍ਰਸੰਨ ਤਾਂ ਹੀ ਹੋਊਗਾ ਜੇ ਤੁਸੀਂ ਪਰਮੇਸ਼ਵਰ ਦੀ ਗੱਲਾਂ ਨੂੰ ਮੰਨੋਗੇ ਔਰ ਖਾਸ ਤੌਰ ਤੇ ਸਫਾਈ ਦਾ ਧਿਆਨ ਰੱਖੋਗੇ। ਗੰਦਗੀ ਜਿਹੜੀ ਆ, ਉਹ ਦੁਸ਼ਟ ਆਤਮਾਵਾਂ ਨੂੰ ਪ੍ਰੇਰਿਤ ਕਰਦੀ ਹੈ, ਬਿਮਾਰੀਆਂ ਨੂੰ ਆਕਰਸ਼ਿਤ ਕਰ, ਖਿੱਚਦੀ ਹੈ ਬਿਮਾਰੀਆਂ ਨੂੰ। ਤੁਹਾਡੇ ਬੱਚੇ ਨੇ, ਉਹਨਾਂ ਦਾ ਧਿਆਨ ਰੱਖੋ, ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ ਜ਼ਰੂਰੀ ਹੈ। ਹੁਣ ਇਹ ਸਮਾਂ ਜਿਹੜਾ ਹੈਗਾ, ਇਹਦੇ ਵਿੱਚ ਆਪਾਂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਦੇ ਡਰ ਭੈ ਦੇ ਵਿੱਚ ਰਹਿੰਦੇ ਹੋਏ ਆਪਣੇ ਆਪ ਨੂੰ, ਬੱਚਿਆਂ ਨੂੰ ਤਾਲੀਮ ਦਈਏ। ਤੇ ਖਾਸ ਤੌਰ ਤੇ ਬੀਬੀਆਂ ਭੈਣਾਂ ਤੇ ਭਾਈਆਂ ਨੂੰ ਵੀ ਬੇਨਤੀ ਹੈ ਕਿ ਨਹੁੰ ਜਿਹੜੇ, ਨੇਲ ਜਿਹੜੇ ਤੁਹਾਡੇ ਨਹੁੰ ਨੇ, ਇਹ ਕੱਟ ਕੇ ਰੱਖਿਆ ਕਰੋ। ਆਟਾ ਗੁੰਨ੍ਹਣ ਲੱਗੇ ਤੁਹਾਡੀ ਸਾਰੀ ਮੈਲ ਉਹ ਜਾਂਦੀ, ਰੋਟੀ ਖਾਂਦੇ ਹੋ, ਸਾਰੀ ਮੈਲ ਜਿਹੜੀ ਤੁਹਾਡੇ ਅੰਦਰ ਜਾਂਦੀ ਹੈ। ਜੋ ਸਰੀਰ ਸਾਫ਼ ਕਰਦੇ ਹੋ, ਬਰਤਨ ਸਾਫ਼ ਕਰਦੇ ਹੋ, ਕੁਝ ਵੀ ਕਰਦੇ ਹੋ, ਜਿੰਨੀ ਵੀ ਮੈਲ ਹੈ, ਕੀਟਾਣੂ ਨੇ ਤੁਹਾਡੇ ਨਹੁੰਆਂ 'ਚ, ਉਹ ਜਮ੍ਹਾਂ ਹੋ ਜਾਂਦੇ ਨੇ।
ਤੇ ਉਹ ਵੀ ਤੁਹਾਡੇ ਅੰਦਰ ਇਨਫੈਕਸ਼ਨ ਨੂੰ, ਬਿਮਾਰੀ ਨੂੰ ਲੈ ਕੇ ਜਾਂਦੇ ਨੇ। ਨਹੁੰ ਹੱਥਾਂ ਦੇ, ਪੈਰਾਂ ਦੇ, ਇਹ ਕੱਟ ਕੇ ਰੱਖਣੇ ਆ। ਇਹ ਵੀ ਮੈਂ ਸਕੂਲ 'ਚ ਸਿੱਖਿਆ ਸੀਗਾ, ਤੀਜੀ ਕਲਾਸ 'ਚ ਪੜ੍ਹਦੇ ਨੂੰ। ਛੇਵੀਂ 'ਚ ਵੀ ਸਾਨੂੰ ਮਾਸਟਰ ਚੈੱਕ ਕਰਦੇ ਸੀਗੇ ਹਫ਼ਤੇ ਬਾਅਦ ਵੀ ਨਹੁੰ ਕੱਟਣੇ ਹੀ ਕੱਟਣੇ ਆ। ਸਾਡੇ ਨਹੁੰ ਚੈੱਕ ਹੁੰਦੇ ਸੀਗੇ ਹਰ ਹਫ਼ਤੇ। ਸੋ ਇਸ ਕਰਕੇ ਇਹ ਹਦਾਇਤਾਂ ਨੇ। ਅੱਖਾਂ ਬੰਦ ਕਰੋ, ਸਿਰ ਤੇ ਹੱਥ ਰੱਖੋ, ਸੱਜਾ ਹੱਥ ਸਿਰ ਤੇ ਰੱਖੋ, ਇੱਕ ਹੱਥ ਅਸਮਾਨ ਵੱਲ ਉਠਾਓ। ਪਵਿੱਤਰ ਪਰਮੇਸ਼ਵਰ, ਸਰਵਸ਼ਕਤੀਮਾਨ ਦਿਆਲੂ ਪਿਤਾ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਕਰਦੇ ਹਾਂ, ਤੁਹਾਡੇ ਨਾਮ ਨੂੰ ਆਦਰ ਦਿੰਦੇ ਹਾਂ। ਤੁਸੀਂ ਵਾਅਦੇ ਦੇ ਪਰਮੇਸ਼ਵਰ ਹੋ ਔਰ ਸ਼ਬਦ ਬੋਲਦੇ ਹੋ, ਪੂਰੇ ਕਰਦੇ ਹੋ। ਔਰ ਜਿਹੜੇ ਲੋਕ ਤੁਹਾਡੇ ਸ਼ਬਦ ਸੁਣ ਕੇ ਮੰਨਦੇ ਨੇ, ਉਹ ਉਹਨਾਂ ਦੇ ਜੀਵਨਾਂ 'ਚ ਵੱਡੀਆਂ ਗਵਾਹੀਆਂ ਤੇ ਵੱਡੀਆਂ ਬਰਕਤਾਂ ਦੇਖਣ ਨੂੰ ਮਿਲਦੀਆਂ ਨੇ। ਯਿਸੂ ਮਸੀਹ, ਮੈਂ ਤੇਰੇ ਲਹੂ 'ਚ ਕਵਰ ਕਰਦਾ ਔਰ ਸਾਰਿਆਂ ਨੂੰ ਅਕਲ, ਸਮਝ, ਬੁੱਧ, ਦਾਨਾਈ ਦੇ ਮੇਰੇ ਪਰਮੇਸ਼ਵਰ। ਤੇਰੇ ਬੱਚੇ ਤੇਰੇ ਡਰ, ਤੇਰੇ ਭੈ 'ਚ ਅੱਗੇ ਵਧਣ ਮੇਰੇ ਪਰਮੇਸ਼ਵਰ, ਯਿਸੂ ਮਸੀਹ ਦੇ ਨਾਂ 'ਚ ਬੋਲੋ ਆਮੀਨ। ਸੋ ਅੱਜ ਆਪਾਂ ਉਸ ਪਵਿੱਤਰ ਤੇ ਮਹਾਨ ਸੱਚਾਈ ਨੂੰ ਦੇਖਣ ਜਾ ਰਹੇ ਹਾਂ। ਸੋ ਇਸ ਤੋਂ ਪਹਿਲਾਂ ਕਿ ਮੈਂ ਤੁਹਾਨੂੰ ਇਹ ਸ਼ਬਦ ਦੱਸਾਂ, ਆਪਾਂ ਬਾਈਬਲ 'ਚ ਦੇਖਦੇ ਹਾਂ ਉਤਪਤ 22 ਦੇ ਵਿੱਚ, ਔਰ ਅੱਜ ਪ੍ਰਭੂ ਭੋਜ ਵੀ ਹੈ। ਯੀਸ਼ੂ ਮਸੀਹ ਜੀ ਨੇ ਆਪਣੇ ਚੇਲਿਆਂ ਦੇ ਨਾਲ ਇਸ ਰਸਮ ਨੂੰ ਸ਼ੁਰੂ ਕੀਤਾ। ਭਾਵੇਂ ਇਹਦੀ ਸ਼ੁਰੂਆਤ ਉਤਪਤ 14 ਅਧਿਆਇ ਦੇ ਵਿੱਚ ਅਬਰਾਹਮ ਦੇ ਦੁਆਰਾ ਮਲਕੀਸਦਕ ਦੇ ਨਾਲ ਜੋ ਮੁਲਾਕਾਤ ਹੋਈ ਹੈ, ਇਹ ਉੱਥੋਂ ਸ਼ੁਰੂਆਤ ਹੋਈ ਹੈ ਪ੍ਰਭੂ ਭੋਜ ਦੀ। ਔਰ ਇਹਨੂੰ ਰੀਨਿਊ, ਲਾਗੂ ਕੀਤਾ ਪੱਕੇ ਤੌਰ ਤੇ ਪਰਮੇਸ਼ਵਰ ਨੇ, ਯਿਸੂ ਮਸੀਹ ਨੇ ਜਦੋਂ ਧਰਤੀ ਤੇ ਆਏ। ਸੋ ਚਾਰੇ ਅੰਜੀਲਾਂ ਦੇ ਵਿੱਚ ਇਹਦੇ ਬਾਰੇ ਜ਼ਿਕਰ ਆ। ਉਤਪਤ 22 ਦੇ ਵਿੱਚ ਜਦੋਂ ਪਵਿੱਤਰ ਬਾਈਬਲ ਨੂੰ ਪੜ੍ਹਦੇ ਆ, ਉਤਪਤ 22 ਅਧਿਆਏ ਉਹਦਾ 1 ਵਚਨ ਤੋਂ ਲੈ ਕੇ ਅਸੀਂ 18 ਵਚਨ, ਤੇ ਇੱਥੇ ਲਿਖਿਆ, ਜਿਹੜੀਆਂ ਪਹਿਲੀਆਂ ਜਦੋਂ ਆਪਾਂ ਤਿੰਨ ਆਇਤਾਂ ਪੜ੍ਹਦੇ ਹਾਂ, ਗੌਰ ਨਾਲ ਸੁਣੋ ਔਰ ਇੱਕ ਆਦਤ ਬਣਾਓ ਕਿ ਜੋ ਵਚਨ, ਜਿਹੜੇ ਸ਼ਬਦ ਬੋਲੇ ਜਾਂਦੇ ਨੇ, ਇਹਨਾਂ ਸ਼ਬਦਾਂ ਨੂੰ ਘਰੇ ਜਾ ਕੇ ਵੀ ਤੁਸੀਂ ਬਾਈਬਲ ਦੇ ਵਿੱਚੋਂ ਪੜ੍ਹਨਾ ਆ। ਜਿਹੜੇ ਜਿਹੜੇ ਮੈਂ ਸ਼ਬਦ ਬੋਲਦਾ ਬਾਈਬਲ ਦੇ ਵਿੱਚੋਂ, ਇਹਨਾਂ ਨੂੰ ਤੁਸੀਂ ਜ਼ਰੂਰ ਪੜ੍ਹਨਾ ਹੈ। ਸਾਰੇ ਬੋਲੋ, ਬਾਈਬਲ ਤੇ ਜ਼ਰੂਰ ਪੜ੍ਹਨਾ। ਇੱਥੇ ਲਿਖਿਆ, ਅਬਰਾਹਮ ਦਾ ਪਰਤਾਵਾ। ਇਹਨਾਂ ਗੱਲਾਂ ਦੇ ਪਿੱਛੋਂ ਇਹ ਹੋਇਆ ਕਿ ਪਰਮੇਸ਼ਵਰ ਨੇ ਅਬਰਾਹਮ ਨੂੰ ਪਰਤਾਇਆ ਅਤੇ ਉਸ ਨੂੰ ਆਖਿਆ, ਹੇ ਅਬਰਾਹਮ।
ਅੱਗੋਂ ਉਸ ਨੇ ਆਖਿਆ, ਮੈਂ ਹਾਜ਼ਰ ਹਾਂ। ਤਾਂ ਉਸ ਨੇ ਆਖਿਆ, ਹੁਣ ਤੂੰ ਆਪਣੇ ਪੁੱਤਰ ਨੂੰ, ਹਾਂ, ਆਪਣੇ ਇਕਲੌਤੇ ਪੁੱਤਰ ਨੂੰ, ਜਿਹਨੂੰ ਤੂੰ ਪਿਆਰ ਕਰਦਾ ਹੈ, ਅਰਥਾਤ ਇਸਹਾਕ ਨੂੰ ਲੈ ਕੇ ਮੋਰੀਆ ਦੀ ਧਰਤੀ ਨੂੰ ਜਾ ਅਤੇ ਪਹਾੜਾਂ ਵਿੱਚੋਂ ਇੱਕ ਉੱਤੇ, ਜਿਹੜਾ ਮੈਂ ਤੈਨੂੰ ਦੱਸਾਂਗਾ, ਉਸ ਨੂੰ ਹੋਮ ਦੀ ਬਲੀ ਕਰਕੇ ਚੜ੍ਹਾ। ਤਦ ਅਬਰਾਹਮ ਨੇ ਤੜਕੇ ਉੱਠ ਕੇ ਆਪਣੇ ਗਧੇ ਉੱਤੇ ਪਲਾਣਾ ਕੱਸਿਆ ਅਰ ਆਪਣੇ ਦੋ ਜਵਾਨ ਅਰ ਆਪਣੇ ਪੁੱਤਰ ਇਸਹਾਕ ਨੂੰ ਨਾਲ ਲਿਆ ਅਰ ਹੋਮ ਦੀ ਬਲੀ ਲਈ ਲੱਕੜੀਆਂ ਚੀਰੀਆਂ ਅਰ ਉੱਠ ਕੇ ਉਸ ਥਾਂ ਨੂੰ ਤੁਰ ਪਿਆ ਜਿਹੜੀ ਪਰਮੇਸ਼ਵਰ ਨੇ ਉਹਨੂੰ ਦੱਸੀ ਸੀ। ਹੁਣ ਗੱਲ ਨੂੰ ਸੋਚੋ ਧਿਆਨ ਨਾਲ। ਪਰਮੇਸ਼ਵਰ ਨੇ ਇੱਕ ਵਾਰੀ ਕਿਹਾ ਕਿ ਅਬਰਾਹਮ, ਤੇਰਾ ਇਕਲੌਤਾ ਪੁੱਤਰ ਜਿਹਦਾ ਨਾਮ ਇਸਹਾਕ ਹੈ, ਔਰ ਇਹ ਵੀ ਲਿਖਿਆ, ਜਿਹਨੂੰ ਤੂੰ ਪਿਆਰ ਕਰਦਾ ਹੈ, ਉਸ ਨੂੰ ਲੈ ਕੇ ਔਰ ਮੋਰੀਆ ਨਾਮ ਦੇ ਸਥਾਨ ਦੇ ਵਿੱਚ ਪਹਾੜੀਆਂ ਨੇ, ਔਰ ਇੱਕ ਪਹਾੜੀ ਜਿਹੜੀ ਮੈਂ ਤੈਨੂੰ ਦੱਸਾਂਗਾ, ਉਸ ਪਹਾੜ ਦੇ ਉੱਪਰ ਜਾ ਕੇ ਤੈਂ ਆਪਣੇ ਇਕਲੌਤੇ ਪੁੱਤਰ ਇਸਹਾਕ ਦਾ ਬਲੀਦਾਨ ਕਰਨਾ। ਬਲੀਦਾਨ ਦਾ ਮਤਲਬ ਕੀ ਹੈ? ਗਰਦਨ ਨੂੰ ਸਰੀਰ ਤੋਂ ਅੱਡ ਕਰ ਦੇਣਾ। ਪੰਜਾਬੀ 'ਚ ਲਿਖਿਆ, ਉਹਨੂੰ ਮਾਰ ਦੇਣਾ, ਉਹਦਾ ਖੂਨ ਵਹਾ ਦੇਣਾ। ਜਦੋਂ ਆਪਾਂ ਇਹਨੂੰ 10 ਤੱਕ ਪੜ੍ਹਦੇ ਹਾਂ, ਹੁਣ ਗੌਰ ਨਾਲ ਸੁਣਿਓ। ਤਾਂ ਤੀਜੇ ਦਿਨ ਅਬਰਾਹਮ ਨੇ ਆਪਣੀਆਂ ਅੱਖਾਂ ਚੁੱਕ ਕੇ ਉਹ ਥਾਂ ਨੂੰ ਦੂਰੋਂ ਡਿੱਠਾ। ਤਾਂ ਅਬਰਾਹਮ ਨੇ ਆਪਣੇ ਜਵਾਨਾਂ ਨੂੰ ਆਖਿਆ, ਤੁਸੀਂ ਇਸੇ ਗਧੇ ਦੇ ਕੋਲ ਬੈਠੇ ਰਹੋ, ਮੈਂ ਅਰ ਇਹ ਮੁੰਡਾ ਥੋੜ੍ਹੀ ਦੂਰ ਅੱਗੇ ਜਾਵਾਂਗੇ, ਮੱਥਾ ਟੇਕ ਕੇ ਤੁਹਾਡੇ ਕੋਲ ਮੁੜ ਆਵਾਂਗਾ। ਇਹ ਪਹਿਲੀ ਵਾਰ ਹੋਇਆ ਜਦੋਂ ਅਬਰਾਹਮ ਨੇ ਆਪਣੇ ਇਕਲੌਤੇ ਪੁੱਤਰ, ਜਿਹਨੂੰ ਉਹਦਾ ਨਾਮ ਸੀ ਇਸਹਾਕ, ਅੱਜ ਇਹ ਕਹਿ ਰਿਹਾ ਆਪਣੇ ਨੌਕਰਾਂ ਨੂੰ ਕਿ ਮੈਂ ਤੇ ਇਹ ਮੁੰਡਾ, ਹੁਣ ਇੱਥੇ ਇਹਦੀ ਹਿੰਮਤ ਨਹੀਂ ਪੈ ਰਹੀ ਕਿ ਮੈਂ ਤੇ ਮੇਰਾ ਬੇਟਾ, ਮੈਂ ਤੇ ਇਹ ਮੁੰਡਾ ਜਾਵਾਂਗੇ, ਮੱਥਾ ਟੇਕ ਕੇ ਮੁੜ ਆਵਾਂਗੇ। ਅਰਥਾਤ ਅਬਰਾਹਮ ਨੇ ਇਹ ਪੱਕਾ ਠਾਣ ਲਿਆ ਸੀ ਕਿ ਮੈਂ ਪਰਮੇਸ਼ਰ ਨੂੰ ਪਿਆਰ ਕਰਦਾ ਔਰ ਪਰਮੇਸ਼ਰ ਨੇ ਮੈਨੂੰ ਕਿਹਾ ਤੇ ਮੈਂ ਹੁਣ ਇਸ ਬੇਟੇ ਨੂੰ ਬਲੀਦਾਨ ਕਰਨ ਚੱਲਾਂ। ਕਿੱਥੇ? ਪਹਾੜ ਦੇ ਉੱਪਰ। 6 ਆਇਤ, ਅਬਰਾਹਮ ਨੇ ਹੋਮ ਦੀ ਬਲੀ ਦੀਆਂ ਲੱਕੜੀਆਂ ਲੈ ਕੇ ਆਪਣੇ ਪੁੱਤਰ ਇਸਹਾਕ ਨੂੰ ਚੁਕਾ ਦਿੱਤੀਆਂ, ਆਪਣੇ ਹੱਥ ਵਿੱਚ ਅਗਨੀ ਔਰ ਛੁਰੀ ਫੜ ਲਈ, ਔਰ ਦੋਵੇਂ ਇਕੱਠੇ ਤੁਰੇ ਗਏ। 7 ਆਇਤ, ਤਾਂ ਇਸਹਾਕ ਨੇ ਆਪਣੇ ਪਿਤਾ ਅਬਰਾਹਮ ਨੂੰ ਆਖਿਆ, ਪਿਤਾ ਜੀ। ਉਸ ਆਖਿਆ, ਪੁੱਤਰ, ਕੀ ਗੱਲ ਹੈ? ਉਸ ਆਖਿਆ, ਵੇਖ, ਅਗਨੀ ਔਰ ਲੱਕੜੀਆਂ ਤਾਂ ਹਨ, ਪਰ ਹੋਮ ਬਲੀ ਲਈ ਲੇਲਾ ਕਿੱਥੇ ਹੈ? ਹੁਣ ਅਬਰਾਹਮ ਦਾ ਇਕਲੌਤਾ ਬੇਟਾ ਇਹ ਗੱਲ ਕਹਿ ਰਿਹਾ ਆਪਣੇ ਪਿਓ ਨੂੰ, ਕਿਉਂਕਿ ਇਹਦਾ ਮਤਲਬ ਉਹ ਸਿਆਣਾ ਆ, ਉਹ ਸਮਝਦਾ ਇਸ ਗੱਲ ਨੂੰ। ਔਰ ਲੱਕੜੀਆਂ ਜੋ ਚੀਰੀਆਂ ਹੋਈਆਂ ਨੇ, ਉਹ ਪੰਡ ਜਿਹੜੀ ਆ ਉਸ ਮੁੰਡੇ ਦੇ ਸਿਰ ਤੇ ਰੱਖੀ ਹੋਈ ਆ। ਔਰ 3 ਦਿਨ ਗਏ ਉਹ, 3 ਦਿਨ ਦਾ ਉਹ ਸਫ਼ਰ ਸੀਗਾ। 3 ਦਿਨ ਦਾ ਮਤਲਬ ਹੁੰਦਾ ਆ ਕਿ ਜਿਹਦੇ ਵਿੱਚ ਅਬਰਾਹਮ ਨੂੰ ਇਹ ਚੰਗਾ ਸਮਾਂ ਸੀ ਸੋਚਣ ਦਾ, ਵਿਚਾਰ ਕਰਨ ਦਾ। ਮੁੰਡੇ ਨੂੰ ਹੁਣ ਮੈਂ ਦੇਖਦਾ ਪਿਆ, ਇਹ ਮੁੜ ਕੇ ਮੈਂ ਦੇਖਣਾ ਨਹੀਂ। ਇੱਥੇ ਉਹ ਬੇਟਾ ਕਹਿਣ ਲੱਗਾ, ਕਹਿੰਦਾ, ਪਿਤਾ ਜੀ, ਛੁਰੀ ਸਾਡੇ ਕੋਲ ਹੈ, ਅੱਗ ਵੀ ਹੈਗੀ ਹੈ, ਲੱਕੜੀਆਂ ਵੀ ਹੈਗੀਆਂ, ਪਰ ਉਹ ਕਿਤੇ ਮੇਮਨਾ, ਉਹ ਭੇਡ ਨਜ਼ਰ ਤੇ ਆਉਂਦੀ ਨਹੀਂ ਪਈ, ਜਿਹਦਾ ਆਪਾਂ ਨੇ ਬਲੀਦਾਨ ਕਰਨਾ ਆ, ਕਿਉਂਕਿ ਪਹਾੜ, ਉਹ ਜਗ੍ਹਾ ਵੀ ਨੇੜੇ ਆ ਗਈ ਹੈ। ਅਬਰਾਹਮ ਨੇ ਆਖਿਆ, ਹੇ ਪੁੱਤਰ, ਹੇ ਮੇਰੇ ਪੁੱਤਰ, ਪਰਮੇਸ਼ਵਰ ਹੋਮ ਬਲੀ ਲਈ ਲੇਲਾ ਆਪ ਹੀ ਦੇਊਗਾ। ਤਾਂ ਉਹ ਦੋਵੇਂ ਇਕੱਠੇ ਤੁਰ ਪਏ। ਉਹ ਉਸ ਥਾਂ ਉੱਤੇ ਜਾ ਪੁੱਜੇ ਜਿਹੜੀ ਪਰਮੇਸ਼ਵਰ ਨੇ ਉਹਨੂੰ ਦੱਸੀ ਸੀ। ਉੱਥੇ ਅਬਰਾਹਮ ਨੇ ਇੱਕ ਜਗਵੇਦੀ ਬਣਾਈ ਔਰ ਉਸ ਉੱਤੇ ਲੱਕੜੀਆਂ ਚੁਣ ਦਿੱਤੀਆਂ ਔਰ ਆਪਣੇ ਪੁੱਤਰ ਇਸਾਕ ਨੂੰ ਬੰਨ੍ਹ ਕੇ ਜਗਵੇਦੀ ਪਰ ਲੱਕੜੀਆਂ ਦੇ ਉੱਤੇ ਰੱਖ ਦਿੱਤਾ। ਤਾਂ ਜਿਵੇਂ ਹੀ ਆਪਣਾ ਹੱਥ ਕੱਢ ਕੇ ਛੁਰੀ ਫੜੀ ਕਿ ਆਪਣੇ ਪੁੱਤਰ ਨੂੰ ਕੋਹੇ। ਇਹ ਸ਼ਬਦ ਕੋਹੇ, ਮੈਂ ਤੁਹਾਨੂੰ ਦੱਸਾਂਗਾ ਇਹਦਾ ਮਤਲਬ ਕੀ ਹੈ। ਇਹ ਇਕੱਲਾ ਕਤਲ ਕਰਨਾ ਹੀ ਨਹੀਂ ਹੈ। ਇੱਥੇ ਲਿਖਿਆ ਉਹਨੇ ਛੁਰੀ ਲਈ ਉਹਨੂੰ ਕੋਹਣ ਦੇ ਲਈ। ਸੋ ਇਹ ਕੋਈ ਸੌਖੀ ਗੱਲ ਨਹੀਂ ਹੈ ਕਿ ਜਦੋਂ ਉਸ ਜਵਾਨ ਬੱਚੇ ਨੂੰ ਪਤਾ ਲੱਗਾ ਕਿ ਹੁਣ ਉਹ ਮੇਮਨਾ ਮੈਂ ਤੇ ਮੇਰੀ ਬਲੀ ਹੋਣੀ ਆ, ਤੇ ਉਹਦੇ ਹੱਥ ਪੈਰ ਬੰਨ੍ਹੇ ਆਪਣੇ ਪਿਓ ਨੇ, ਤੇ ਉਹਨੂੰ ਬੰਨ੍ਹ ਕੇ ਲੱਕੜਾਂ ਚਿਣ ਕੇ ਉਹਦੇ ਉੱਪਰ ਐਦਾਂ ਲਟਾਤਾ ਕਿ ਮੈਂ ਹੁਣ ਇਹਨੂੰ ਕੋਹਾਂ, ਉਹਦਾ ਗਰਦਨ, ਉਹਦਾ ਗਲਾ ਵੱਢਾਂ। ਕੋਹਣਾ ਮਤਲਬ ਕਿ ਉਹ ਸ਼ਰੀਰ, ਇੱਕ ਹੁੰਦਾ ਕਤਲ ਕਰਨਾ, ਕਤਲ ਕਰਨਾ ਸ਼ਬਦ ਬੜਾ ਸੌਖਾ ਹੈ, ਇਹ ਆਸਾਨ ਵੀ ਹੈ। ਆਸਾਨ ਦਾ ਮਤਲਬ ਇਹ ਸੌਖੀ ਮੌਤ ਹੈ ਕਤਲ ਕਰਨਾ। ਕੋਹਣਾ, ਇਨਸਾਨ ਨੂੰ ਗੋਲੀ ਇੱਕ ਵਾਰੀ ਛੁਰਾ ਮਾਰ ਦਿਓ, ਗਰਦਨ ਲਾਹ ਦਿਓ, ਮਰ ਜਾਂਦਾ, ਉਹ ਤਾਂ ਕਤਲ ਹੋ ਜਾਂਦਾ। ਪਰ ਇੱਥੇ ਕਤਲ ਦੀ ਗੱਲ ਹੋਈ ਹੈ ਤੇ ਇੱਥੇ ਲਿਖਿਆ ਕੋਹਣਾ, ਮਤਲਬ ਉਹਦੇ ਸਰੀਰ ਨੂੰ ਇਸ ਤਰ੍ਹਾਂ ਵੱਢਣਾ ਕਿ ਉਹਦੇ ਸਰੀਰ ਚੋਂ ਸਾਰਾ ਲਹੂ ਨਿਕਲ ਜਾਵੇ। ਇਹ ਬੜੀ ਦਰਦਨਾਕ ਮੌਤ ਹੈ, ਸੌਖੀ ਮੌਤ ਨਹੀਂ ਸੀ। ਆਪਣੇ ਪੁੱਤਰ ਨੂੰ ਐਦਾਂ ਮਾਰਨਾ, ਇਹ ਕੋਈ ਸੌਖਾ ਨਹੀਂ ਹੈ। ਹੁਣ ਇਹ ਦੇਖੋ ਜਰਾ, ਜੋ ਮੈਨੂੰ ਪਵਿੱਤਰ ਆਤਮਾ ਨੇ ਸਮਝਾਇਆ ਕਿ ਇਹ ਕੋਈ ਸੌਖਾ ਹੀ ਸੀਗਾ। ਪਰਮੇਸ਼ਵਰ ਨੇ ਕਹਿਤਾ ਤੇ ਅਬਰਾਹਮ ਨੇ ਚੱਕਿਆ ਮੁੰਡਾ, ਤੁਰ ਪਿਆ।
ਇਹ ਏਦਾਂ ਕਿੱਦਾਂ ਹੋ ਗਿਆ? ਔਰ ਇਹ ਉਹ ਵੀ ਉਹ ਬੰਦਾ ਅਬਰਾਹਮ। ਔਰ ਜਦੋਂ ਉਤਪਤ 12 ਅਧਿਆਇ ਪੜ੍ਹਦੇ ਆ, ਉਹਦੀਆਂ 4 ਆਇਤਾਂ ਬਾਈਬਲ ਦੇ ਵਿੱਚ ਲਿਖਿਆ, ਸਭ ਤੋਂ ਪਹਿਲੀ ਵਾਰੀ ਜਦੋਂ ਪਰਮੇਸ਼ਵਰ ਨੇ ਅਬਰਾਹਮ ਦੇ ਨਾਲ ਗੱਲ ਕੀਤੀ ਸੀ, ਉੱਥੇ ਅਬਰਾਹਮ ਦੇ ਨਾਲ ਪਹਿਲੀ ਵਾਰੀ ਪਰਮੇਸ਼ਵਰ ਨੇ ਗੱਲ ਕੀਤੀ। ਸੁਣੋ ਗੌਰ ਨਾਲ, ਯਹੋਵਾ ਪਰਮੇਸ਼ਵਰ ਨੇ ਅਬਰਾਹਮ ਦੇ ਨਾਲ ਗੱਲ ਕੀਤੀ ਔਰ ਉਹਨੂੰ ਕਿਹਾ, ਹੇ ਅਬਰਾਹਮ, ਆਪਣੇ ਦੇਸ਼ ਨੂੰ, ਆਪਣੇ ਲੋਕਾਂ ਨੂੰ, ਆਪਣੇ ਪਿਓ ਦੇ ਘਰ ਨੂੰ, ਸਭ ਕੁਝ ਛੱਡ ਦੇ ਤੇ ਇਹਨੂੰ ਛੱਡ ਕੇ ਤੁਰ, ਜਿੱਥੇ ਮੈਂ ਕਹੂੰਗਾ ਤੈਨੂੰ ਤੇ ਉੱਥੇ ਜਾਣਾ। ਔਰ ਲਿਖਿਆ 2 ਆਇਤ ਵਿੱਚ, ਪਰਮੇਸ਼ਵਰ ਕਹਿੰਦਾ, ਫਿਰ ਮੈਂ ਤੈਨੂੰ ਇੱਕ ਵੱਡੀ ਕੌਮ ਬਣਾਉਂਗਾ। ਇੱਥੇ ਇਸਹਾਕ ਨਹੀਂ ਉਹਦੇ ਕੋਲ, ਕੋਈ ਬੱਚਾ ਨਹੀਂ ਹੈ, ਉਮਰ 75 ਸਾਲ ਦੀ ਹੈ, ਕੋਈ ਵੰਸ਼ ਨਹੀਂ, ਕੋਈ ਬੇਟਾ ਬੇਟੀ ਨਹੀਂ। 75 ਸਾਲ ਦੀ ਉਮਰ 'ਚ ਉਤਪਤ 12 'ਚ ਪਰਮੇਸ਼ਵਰ ਨੇ ਗੱਲ ਕੀਤੀ ਅਬਰਾਹਮ ਦੇ ਨਾਲ ਔਰ ਉਹਨੂੰ ਪਹਿਲੀ ਆਗਿਆ ਮਿਲੀ ਕਿ ਆਪਣੇ ਪਿਓ ਦੇ ਘਰ ਨੂੰ ਛੱਡ ਦੇ, ਆਪਣੇ ਰਿਸ਼ਤੇਦਾਰਾਂ, ਸਾਕਾਂ, ਸੰਬੰਧੀਆਂ ਨੂੰ ਛੱਡ ਦੇ, ਆਪਣੇ ਲੋਕਾਂ ਨੂੰ ਛੱਡ ਦੇ, ਆਪਣੀ ਜ਼ਮੀਨ ਘਰ ਛੱਡ ਦੇ ਤੇ ਮੇਰੇ ਪਿੱਛੇ ਆ ਜਾ। ਜਿਹੜਾ ਦੇਸ਼ ਮੈਂ ਦੱਸੂਗਾ ਤਾਂ ਉੱਥੇ ਜਾਣਾ। ਤੇ ਫੇਰ ਲਿਖਿਆ, ਮੈਂ ਤੈਨੂੰ ਇੱਕ ਵੱਡੀ ਕੌਮ ਬਣਾਉਂਗਾ। ਇੱਥੇ ਲਿਖਿਆ, ਮੈਂ ਤੈਨੂੰ ਇੱਕ ਵੱਡੀ ਕੌਮ ਬਣਾਵਾਂਗਾ, ਮੈਂ ਤੈਨੂੰ ਆਸ਼ੀਸ਼ ਦਿਆਂਗਾ, ਤੇਰਾ ਨਾਮ ਵੱਡਾ ਕਰਾਂਗਾ, ਤੂੰ ਬਰਕਤ ਦਾ ਕਾਰਨ ਹੋ, ਜੋ ਤੈਨੂੰ ਆਸ਼ੀਸ਼ ਦੇਣਗੇ ਮੈਂ ਪਰਮੇਸ਼ਵਰ। ਇਹ ਗੱਲ ਹੋ ਰਹੀ ਅਬਰਾਹਮ ਦੇ ਨਾਲ ਕਿ ਮੈਂ ਪਰਮੇਸ਼ਵਰ ਉਹਨਾਂ ਲੋਕਾਂ ਨੂੰ ਆਸ਼ੀਸ਼ ਦਿਆਂਗਾ, ਜੋ ਤੈਨੂੰ ਤੁੱਛ ਜਾਣਦਾ ਹੈ, ਮੈਂ ਉਹਨੂੰ ਸ਼ਰਾਪ ਦਿਆਂਗਾ। ਤੇਰੇ ਕਾਰਨ ਸ੍ਰਿਸ਼ਟੀ ਦੇ ਸਾਰੇ ਘਰਾਣੇ, ਇੱਥੇ ਘਰਾਂ ਦੀ ਗੱਲ ਹੋ ਰਹੀ ਹੈ ਕਿ ਅਬਰਾਹਮ, ਤੇਰੇ ਕਾਰਨ ਦੁਨੀਆ ਦੇ ਸਾਰੇ ਘਰਾਣੇ ਮੁਬਾਰਕ ਹੋਣਗੇ। ਸੋ ਅਬਰਾਹਮ ਜਿਵੇਂ ਯਹੋਵਾ ਉਹਨੂੰ ਬੋਲਿਆ ਸੀ, ਚੱਲਿਆ ਅਤੇ ਲੂਤ ਵੀ ਉਹਦੇ ਨਾਲ ਚੱਲਿਆ। ਅਬਰਾਹਮ ਦੀ ਉਮਰ 75 ਵਰ੍ਹਿਆਂ ਦੀ ਸੀ ਜਦ ਉਹ ਹਰਾਨ ਦੇਸ਼ ਤੋਂ ਨਿਕਲਿਆ। ਸੁਣੋ, 75 ਸਾਲ ਦੀ ਉਮਰ ਦੇ ਵਿੱਚ ਪਹਿਲੀ ਵਾਰੀ ਪਰਮੇਸ਼ਵਰ ਗੱਲ ਕਰਦੇ ਨੇ ਔਰ ਪਹਿਲੀ ਵਾਰੀ ਉਹਨੇ ਇੱਕ ਐਡਾ ਵੱਡਾ ਫੈਸਲਾ ਲੈ ਲਿਆ। ਔਰ ਫੈਸਲਾ ਲੈਣ ਦੇ ਕਾਰਨ ਕਿ ਪਰਮੇਸ਼ਵਰ ਕਹਿੰਦਾ ਕਿ ਮੈਂ ਤੇਰਾ ਨਾਮ ਵੱਡਾ ਕਰੂੰ, ਮੈਂ ਤੈਨੂੰ ਬਹੁਤ ਵਧਾਊਂ, ਤੇਰੀ ਅੰਸ਼ ਐਨੀ ਹੋਏਗੀ ਜਿਵੇਂ ਅਸਮਾਨ ਦੇ ਤਾਰੇ, ਤੇਰੇ ਦੁਆਰਾ ਦੁਨੀਆ ਦੇ ਸਾਰੇ ਘਰਾਣੇ, ਦੁਨੀਆ ਦੇ ਸਾਰੇ ਪਰਿਵਾਰ ਬਰਕਤ ਪਾਉਣਗੇ।
ਜਿਹੜੇ ਤੈਨੂੰ ਬਰਕਤ ਦੇਣਗੇ ਅਬਰਾਹਮ, ਮੈਂ ਪਰਮੇਸ਼ਵਰ ਜੋ ਦੁਨੀਆ ਦਾ ਮਾਲਕ ਹਾਂ, ਮੈਂ ਉਹਨਾਂ ਲੋਕਾਂ ਨੂੰ ਬਰਕਤ ਦਿਆਂਗਾ। ਅਬਰਾਹਮ, ਜਿਹੜੇ ਤੈਨੂੰ ਤੁੱਛ ਜਾਣਨਗੇ, ਉਹਨਾਂ ਨੂੰ ਮੈਂ ਸ਼ਰਾਪ ਦਿਆਂਗਾ ਔਰ ਦੁਨੀਆ ਦੀ ਕੋਈ ਤਾਕਤ ਉਹਨਾਂ ਨੂੰ ਬਚਾ ਨਹੀਂ ਸਕਦੀ। ਤੇਰਾ ਨਾਮ ਵੱਡਾ ਹੋਏਗਾ। ਦੁਨੀਆ ਦੀਆਂ ਕੌਮਾਂ, ਸੰਸਾਰ ਦੇ ਲੋਕ ਅਬਰਾਹਮ ਤੋਂ ਬਰਕਤ ਨੂੰ ਗ੍ਰਹਿਣ ਕਰਨਗੇ। ਇਹਦਾ ਮਤਲਬ ਅਬਰਾਹਮ ਨੂੰ ਇੱਕ ਸੋਤਾ ਬਣਾਤਾ ਪਰਮੇਸ਼ਵਰ ਨੇ, ਸ਼ਕਤੀ ਦਾ ਮੁੱਢ ਬਣਾਤਾ। ਔਰ 75 ਸਾਲ ਦੀ ਉਮਰ, ਔਲਾਦ ਕੋਈ ਨਹੀਂ, ਬੱਚਾ ਕੋਈ ਨਹੀਂ, ਪਰ ਜਦੋਂ ਪਰਮੇਸ਼ਰ ਨੇ ਕਿਹਾ, ਅਬਰਾਹਮ ਤੁਰ ਪਿਆ। ਬੋਲੋ ਹਾਲੇਲੂਇਆ, ਜ਼ੋਰ ਸੇ ਬੋਲੋ। ਅਬਰਾਹਮ ਪਰਮੇਸ਼ਵਰ ਦੇ ਮਗਰ ਤੁਰ ਪਿਆ। ਕੋਈ ਮੈਪ, ਕੋਈ ਐਡਰੈਸ ਨਹੀਂ, ਜਾਣਾ ਕਿੱਥੇ ਆ, ਪ੍ਰਭੂ ਨੇ ਕਿਹਾ, ਪਰ ਤੁਰ ਪਿਆ। ਹੁਣ ਅੱਗੇ ਉਤਪਤ 15 ਦੇ ਵਿੱਚ ਪਰਮੇਸ਼ਵਰ ਗੱਲ ਕਰਦੇ ਨੇ। ਹੁਣ ਗੱਲ ਕੀ ਹੈ? ਔਰ ਇੱਥੇ ਆ ਕੇ ਅਬਰਾਹਮ ਨੇ ਰਾਜਿਆਂ ਨੂੰ ਹਰਾਇਆ। ਅਬਰਾਹਮ ਨੇ, ਬੋਲੋ, ਰਾਜਿਆਂ ਨੂੰ ਹਰਾਇਆ। ਆਪਣਾ ਲੁੱਟਿਆ ਗਿਆ ਭਤੀਜਾ ਲੂਤ, ਉਹਦਾ ਮਾਲ ਧਨ ਵਾਪਸ ਲਿਆ ਉਹਨੇ, ਲੂਤ ਨੂੰ ਬਚਾਇਆ। ਇੱਥੇ ਅਬਰਾਹਮ ਉਤਪਤ 14 ਵਿੱਚ ਬਹੁਤ ਵੱਡਾ ਧਨੀ ਤੇ ਅਮੀਰ ਵਿਅਕਤੀ ਬਣ ਜਾਂਦਾ, ਪਰ ਉਹਦੇ ਕੋਲ ਕੋਈ ਅੰਸ਼ ਨਹੀਂ, ਕੋਈ ਬੇਟਾ ਬੇਟੀ ਨਹੀਂ। ਉਹਦਾ ਇੱਕ ਨੌਕਰ ਹੈ ਵਿਸ਼ਵਾਸਯੋਗ ਅਲੀਅਜ਼ਰ। ਪਰਮੇਸ਼ਵਰ ਨੂੰ ਕਹਿੰਦਾ, ਪਰਮੇਸ਼ਵਰ ਵੇਖ, ਇਹ ਤੇ ਡਰਿਆ ਬੈਠਾ, ਕਹਿੰਦਾ, ਇੰਨਾ ਮੈਂ ਜ਼ਖੀਰਾ ਮੇਰੇ ਕੋਲ ਹੈ, ਧਨ ਦਾ ਮੈਂ ਮਾਲਕ ਹਾਂ, ਦੁਨੀਆ 'ਚ ਨਾਮ ਹੈ ਮੇਰਾ, ਲੋਕ ਰਾਜੇ ਡਰਦੇ, ਪਰ ਮੈਂ ਔਂਤ ਜਾਣਾ ਆ, ਮੈਨੂੰ ਦਿੱਤਾ ਕੀ ਆ ਪਰਮੇਸ਼ਵਰ? ਮੇਰੇ ਘਰ ਦਾ, ਮੇਰੇ ਘਰ 'ਚ ਜੰਮਿਆ ਹੋਇਆ ਮੇਰਾ ਨੌਕਰ ਇਹ ਅਲੀਅਜ਼ਰ ਹੁਣ ਮੇਰੀ ਸਾਰੀਆਂ ਚੀਜ਼ਾਂ ਦਾ ਵਾਰਸ ਬਣੂਗਾ। ਸੁਣੋ, ਪਹਿਲੀਆਂ ਸੱਤ ਆਇਤਾਂ, ਉਤਪਤ 15। ਇਹਨਾਂ ਗੱਲਾਂ ਦੇ ਮਗਰੋਂ ਯਹੋਵਾ ਦਾ ਬਚਨ ਅਬਰਾਹਮ ਕੋਲ ਦਰਸ਼ਨ ਵਿੱਚ ਆਇਆ ਕਿ ਨਾ ਡਰ ਅਬਰਾਹਮ, ਮੈਂ ਤੇਰੇ ਲਈ ਇੱਕ ਢਾਲ ਹਾਂ, ਤੇਰਾ ਅੱਤ ਵੱਡਾ ਅਜਰ ਹਾਂ। ਉਪਰੰਤ ਅਬਰਾਹਮ ਨੇ ਆਖਿਆ, ਹੇ ਯਹੋਵਾ ਪਰਮੇਸ਼ਵਰ ਪ੍ਰਭੂ, ਤੈਂ ਮੈਨੂੰ ਕੀ ਦਿੱਤਾ ਆ? ਤੂੰ ਮੈਨੂੰ ਕੀ ਦੇਵੇਂਗਾ? ਅੱਗੇ ਕਹਿੰਦਾ, ਕਿਉਂ ਜੋ ਮੈਂ ਔਂਤ ਜਾਂਦਾ ਆ। ਔਂਤ ਸਮਝਦੇ ਹੋ ਕਿ ਨਹੀਂ? ਔਂਤ। ਨਾ ਤੇ ਨਾ ਮੇਰੇ ਕੋਲ ਪੁੱਤਰ ਹੈ।